ਬੀਤੇ ਸਾਲ ਮਿਸੀਸਾਗਾ, ਬ੍ਰੈਂਪਟਨ ਅਤੇ ਕੈਲਡਨ ਦੇ ਰੈਜ਼ੀਡੈਂਸ਼ੀਅਲ ਏਰੀਆ ਵਿੱਚ ਗੋਲੀਬਾਰੀ ਦੀਆਂ ਘਟਨਾਵਾਂ ਵਿੱਚ ਇੱਕ ਇੰਟਰਨੈਸ਼ਨਲ ਸਟੂਡੈਂਟ ਅਤੇ ਭਾਰਤ ਤੋਂ ਆਏ ਬਜ਼ੁਰਗ ਜੋੜੇ ਦੀ ਮੌਤ ਹੋ ਗਈ ਸੀ। ਇਸ ਮਾਮਲੇ ਵਿੱਚ ਪੀਲ ਪੁਲਿਸ ਨੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਅਤੇ ਹੁਣ ਉਹਨਾਂ ਤੇ ਚਾਰਜਿਸ ਲਾਏ ਗਏ ਨੇ। ਭਾਰਤ ਲੁਧਿਆਣੇ ਤੋਂ ਆਇਆ ਇੰਟਰਨੈਸ਼ਨਲ ਸਟੂਡੈਂਟ ਜਗਰਾਜ ਸਿੰਘ ਅਜੇ ਕੁਝ ਦਿਨ ਪਹਿਲਾਂ ਹੀ ਕੈਨੇਡਾ ਪਹੁੰਚਿਆ ਸੀ, ਜਦੋਂ 15 ਨਵੰਬਰ ਦੀ ਰਾਤ ਉਸ ਨੂੰ ਮਿਸੀਸਾਗਾ ਦੇ ਇੰਡਸਟਰੀਅਲ ਖੇਤਰ ਵਿੱਚ ਇੱਕ ਬਿਜ਼ਨਸ ਪ੍ਰੈਮਿਸਿਸ ਵਿੱਚ ਗੋਲੀ ਮਾਰ ਦਿੱਤੀ ਗਈ। ਇਸ ਘਟਨਾ ਤੋਂ ਕੁਝ ਹੀ ਦਿਨ ਬਾਅਦ 20 ਨਵੰਬਰ ਨੂੰ ਭਾਰਤ ਤੋਂ ਆਪਣੇ ਬੱਚਿਆਂ ਨੂੰ ਮਿਲਣ ਆਇਆ ਇੱਕ ਜੋੜਾ ਜਗਤਾਰ ਸਿੰਘ ਅਤੇ ਹਰਭਜਨ ਕੌਰ ਨੂੰ ਉਹਨਾਂ ਦੇ ਘਰ ਦੇ ਅੰਦਰ ਹੀ ਵੜ ਕੇ ਇੱਕ ਅਣਪਛਾਤੇ ਵਿਅਕਤੀ ਨੇ ਗੋਲੀ ਮਾਰ ਦਿੱਤੀਆਂ। ਇਹਨਾਂ ਮਾਮਲਿਆਂ ਦੀ ਜਾਂਚ ਅਧੀਨ ਸਾਹਮਣੇ ਆਇਆ ਕਿ ਇਹ ਤਿੰਨੇ ਮ੍ਰਿਤਕ ਟਾਰਗੇਟਡ ਨਹੀਂ ਸਨ, ਬਲਕਿ ਮਿਸਟੇਕਨ ਆਇਡੈਂਟੀਟੀ ਦਾ ਸ਼ਿਕਾਰ ਸਨ। ਇਸ ਸੰਬੰਧੀ ਪੀਲ ਪੁਲਿਸ ਨੇ 21 ਮਾਰਚ 2024 ਨੂੰ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਵੀ ਕੀਤਾ, ਜਿਨ੍ਹਾਂ ਤੇ ਫਾਇਰ ਆਰਮ ਡਿਸਚਾਰਜ ਸੰਬੰਧੀ ਚਾਰਜਿਸ ਲਾਏ ਗਏ ਨੇ। ਪੁਲਿਸ ਅਨੁਸਾਰ ਇਹਨਾਂ ਵਿਅਕਤੀਆਂ ਦੀ ਪਛਾਣ ਸਕਾਰਬਰੋ ਤੋਂ 34 ਸਾਲਾ ਕੋਰੀ ਡੈਂਟਨ ਅਤੇ ਕਿਊਬੈਕ ਤੋਂ 37 ਸਾਲਾ ਜਸਵੀਰ ਗਿੱਲ ਵਜੋਂ ਕੀਤੀ ਗਈ ਹੈ। ਹਾਲਾਂਕਿ ਇਹ ਚਾਰਜਿਸ ਕਿਹੜੇ ਕਤਲ ਮਾਮਲੇ ਅਧੀਨ ਲਾਏ ਗਏ ਨੇ, ਇਹਨਾਂ ਬਾਰੇ ਪੁਲਿਸ ਨੇ ਕੋਈ ਵੇਰਵਾ ਨਹੀਂ ਦਿੱਤਾ। ਬੀਤੇ ਸਾਲ Peel region ਅਤੇ ਕੈਨੇਡਾ ਭਰ ਵਿੱਚ ਸਾਊਥ ਏਸ਼ੀਅਨ ਮੂਲ ਦੇ ਲੋਕਾਂ ਨੂੰ ਐਕਸਟੋਰਸ਼ਨ ਲਈ ਟਾਰਗੇਟ ਕੀਤਾ ਗਿਆ ਸੀ। ਹਾਲਾਂਕਿ ਪੀਲ ਪੁਲਿਸ ਦਾ ਕਹਿਣਾ ਹੈ ਕਿ ਇਹ ਕਤਲ ਦੇ ਮਾਮਲੇ ਐਕਸਟੋਰਸ਼ਨ ਨਾਲ ਸੰਬੰਧਿਤ ਨਹੀਂ, ਪਰ ਅਜਿਹੇ ਵਿੱਚ ਇਹ ਸਵਾਲ ਸਾਹਮਣੇ ਆਉਂਦਾ ਹੈ ਕਿ ਮਿਸਟੇਕਨ ਆਇਡੈਂਟੀਟੀ ਕਾਰਨ ਸ਼ਿਕਾਰ ਹੋਏ ਇਹਨਾਂ ਤਿੰਨਾਂ ਵਿਅਕਤੀਆਂ ਦਾ ਕੀ ਕਸੂਰ ਸੀ ਅਤੇ ਇਸ ਸੰਬੰਧੀ ਇਨਸਾਫ ਕਦੋਂ ਮਿਲੇਗਾ। ਰੈਡ FM ਲਈ ਮੈਂ ਹਾਂ ਪਰਮੀਤ ਕਾਮਰਾ।